ਪਿੰਡ ਬਿਹਾਲਾ ਵਿਖੇ ਦਰਬਾਰ 11ਵੀਂ ਵਾਲੀ ਸਰਕਾਰ ਸਖੀ ਸਰਵਰ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਬਾਪੂ ਰੂੜੇ ਸ਼ਾਹ ਜੀ ਦੇ ਅਸਥਾਨ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ 11ਵੀਂ ਵਾਲੀ ਸਰਕਾਰ ਸਖੀ ਸਰਵਰ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਅਤੇ ਬਾਪੂ ਰੂੜੇ ਸ਼ਾਹ ਜੀ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਪੀਰੋ ਮੁਰਸ਼ਿਦ ਸਾਈਂ ਜੀਵਨ ਸ਼ਾਹ ਜੀ ਕਾਦਰੀ ਨਾਰਾ ਹੁਸ਼ਿਆਰਪੁਰ ਦੀ ਸਰਪ੍ਰਸਤੀ ਹੇਠ ਕਰਵਾਇਆ ਗਿਆ। ਇਸ ਮੌਕੇ ਡੇਰੇ ਦੇ ਮੁੱਖ ਸੇਵਾਦਾਰ ਬਾਬਾ ਸਤਨਾਮ ਸਿੰਘ ਬਿਹਾਲਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਚਿਰਾਗ, ਚਾਦਰ ਅਤੇ ਝੰਡੇ ਦੀ ਰਸਮ ਸੰਗਤਾਂ ਵੱਲੋਂ ਅਦਾ ਕੀਤੀ ਗਈ। ਉਹਨਾਂ ਦੱਸਿਆ ਕਿ ਸਾਲਾਨਾ ਜੋੜ ਮੇਲੇ ਦੌਰਾਨ ਵੱਖ-ਵੱਖ ਦਰਬਾਰਾਂ ਤੋਂ ਸਾਈਂ ਜੀਵਨ ਸ਼ਾਹ ਜੀ ਕਾਦਰੀ ਨਾਰਾ ਹੁਸ਼ਿਆਰਪੁਰ, ਮਾਤਾ ਚਰਨਜੀਤ ਕੌਰ, ਸਤਨਾਮ ਬੱਦਣ, ਸਾਈ ਸੁਰਿੰਦਰ ਸ਼ਾਹ, ਬਾਬਾ ਰਣਵੀਰ ਸਿੰਘ ਰਾਣਾ, ਬਾਬਾ ਬਾਬਾ ਅਮਰਜੀਤ ਸਿੰਘ ਬਿਹਾਲਾ, ਸ਼ਿੰਦਾ ਸਾਈ ਮਾਹਿਲਪੁਰ, ਸਾਈ ਸੁਖਚੈਨ ਸਿੰਘ, ਓਕਾਰ ਬਿਹਾਲਾ ਆਦਿ ਨੇ ਪੁੱਜ ਕੇ ਹਾਜ਼ਰੀ ਭਰੀ। ਉਹਨਾਂ ਦੱਸਿਆ ਸਾਲਾਨਾ ਜੋੜ ਮੇਲੇ ਮੌਕੇ ਪੰਜਾਬ ਦੇ ਨਾਮਵਰ ਕਲਾਕਾਰ ਸੰਨੀ ਸਹਿਗਲ ਨੀਤਪੁਰ ਮਾਹਿਲਪੁਰ, ਓਂਕਾਰ ਵਾਲੀਆਂ, ਹਰਮੇਸ਼ ਰੰਗੀਲਾ ਸੂਫੀ ਗਾਇਕ, ਸਨੀ ਸਹਿਗਲ, ਪ੍ਰੀਤ ਮੁਹੱਦੀਪੁਰੀਆ, ਰਾਜੇਸ਼ ਚਾਂਦ ਆਦਿ ਪੀਰਾਂ ਦੀ ਮਹਿਫਿਲ ਸਜਾਈ ਗਈ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਜਸਪਾਲ ਕਈ ਸਟੇਜ ਸਕੱਤਰ ਦੀ ਸੇਵਾ ਕੀਤੀ ਗਈ। ਉਹਨਾਂ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ Baldev Singh Muscat, Ravi Kuwait, Gurbir USA, Rohit USA, Prabh USA, Gagan Spain, Mohit Italy, Rohit Italy, Davinder Italy, Varinder Cyprus, Onkar Singh Canada ਆਦਿ NRI ਵੀਰ ਸਹਿਯੋਗ ਦਿੱਤਾ ਗਿਆ। ਇਸ ਮੌਕੇ ਸਾਲਾਨਾ ਜੋੜ ਮੇਲੇ ਦੌਰਾਨ ਪਰਮਿੰਦਰ ਸਿੰਘ, ਸੌਰਵ, ਸੁਨੀਲ, ਆਕਾਸ਼ ਸੇਠੀ, ਰਮਨਜੀਤ, ਸੁਰਜੀਤ ਕੌਰ, ਰਮਨਦੀਪ ਕੌਰ, ਸਾਹਿਬ ਕੌਰ, ਅਮਰਜੀਤ ਸਿੰਘ, ਗੁਰਬਖਸ਼ ਕੌਰ, ਪ੍ਰਭਦੀਪ, ਚਿਰੰਜੀ ਲਾਲ ਬਿਹਾਲਾ, ਜੋਤੀ ਸਰੂਪ ਦਸੂਹਾ, ਰਮਨਜੀਤ ਸਟਿਆਣਾ, ਚਰਨਜੀਤ ਸਿੰਘ ਲੱਡੂ SI, Harish Kumar SHO Chabbewal, Ajay Naru Nangal, sound Kaka Babeli, sarpanch Navdeep Kaur, Gurpreet Singh, Ajay Kumar Hoshiarpur, PSO ਦੀ ਸੇਵਾ ਅਮਨਦੀਪ ਸਿੰਘ ਆਦਿ ਹਾਜ਼ਰ ਸਨ। ਇਸ ਮੌਕੇ ਸਾਲਾਨਾ ਜੋੜ ਮੇਲੇ ਮੌਕੇ ਚਾਹ ਪਕੌੜੇ ਅਤੇ ਦਾਤਾ ਜੀ ਦੇ ਲੰਗਰ ਅਤੁੱਟ ਵਰਤਾਏ ਗਏ।
ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਭੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਜੈ ਪੀਰਾਂ ਦੀ, ਜੈ ਮਸਤਾਂ ਦੀ। ਦਰਬਾਰ 11ਵੀਂ ਵਾਲੀ ਸਰਕਾਰ ਸਖੀ ਸਰਵਰ ਲਾਲਾਂ ਵਾਲੀ ਸਰਕਾਰ, ਪਿੰਡ ਬਿਹਾਲਾ, 27 ਜੁਲਾਈ ਦਿਨ ਐਤਵਾਰ ਨੂੰ ਜਿਨ੍ਹਾਂ ਦਾ ਉਰਸ ਬੜੀ ਹੀ ਸ਼ਰਧਾ ਦੇ ਨਾਲ ਮਨਾਇਆ ਗਿਆ। ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਦਾਤਾ ਜੀਵਨ ਸ਼ਾਹ ਜੀ ਕਾਦਰੀ ਨਾਰੇ ਤੋਂ, ਮਾਤਾ ਚਰਨਜੀਤ ਕੌਰ, ਸਤਨਾਮ ਪਤਨ, ਜਿਨ੍ਹਾਂ ਨੇ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਇਆ। ਤਹਿ ਦਿਲ ਤੋਂ ਧੰਨਵਾਦ ਫਕੀਰਾਂ ਦਾ, ਜਿਨ੍ਹਾਂ ਨੇ ਆ ਕੇ ਮੇਲੇ ਦੇ ਵਿੱਚ ਚਾਰ ਚੰਨ ਲਾਏ। ਤੇ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸਮੂਹ ਸੰਗਤ, NRI ਵੀਰਾਂ ਦਾ ਤੇ ਸਮੂਹ ਸੇਵਾਦਾਰਾਂ ਦਾ, ਜਿਨ੍ਹਾਂ ਨੇ ਮੇਲੇ ਦੇ ਵਿੱਚ ਸੇਵਾ ਕਰਕੇ ਆਪਣੀਆਂ ਡਿਊਟੀਆਂ ਨਿਭਾਈਆਂ, ਤੇ ਨਗਰ ਨਿਵਾਸੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਪੰਜਾਬ ਦੇ ਮਸ਼ਹੂਰ ਕਵਾਲ ਆ, ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ। ਵੱਖ-ਵੱਖ ਡੇਰਿਆਂ ਤੋਂ ਫਕੀਰ ਆਏ, ਆ ਕੇ ਦਾਤਾ ਜੀ ਦੇ ਦਰਬਾਰ ਤੇ ਹਾਜ਼ਰੀਆਂ ਭਰੀਆਂ। ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਜੈ ਪੀਰਾਂ ਦੀ, ਜੈ ਮਸਤਾਂ ਦੀ।